ਕਿਸ਼ਤਾਂ ਤੇ ਪੈਸੇ ਲਿੱਤੇ ਸੀਗੇ, ਉਹਨਾਂ ਨੇ ਪੈਸੇ ਦਿੱਤੇ ਨਹੀਂਗੇ। ਤਿੰਨ ਚਾਰ ਦਿਨ ਹੋ ਗਏ ਸੀਗੇ। ਉਹਨਾਂ ਨੇ ਕਿਹਾ ਕੱਲ ਲੈ ਜਾ, ਪਰਸੋਂ ਲੈ ਜਾ। ਉਹ ਕਹਿੰਦਾ ਮੈਨੂੰ ਫੋਨ ਚਾਹੀਦਾ ਆ, ਫੋਨ ਦੇ।
आप क्या लगते हो उनके?
ਮੈਂ ਮੇਰਾ ਘਰ ਵਾਲਾ ਆ।
अच्छा।
ਉਹ ਫੋਨ ਲੈ ਗਏ, ਉਹਨਾਂ ਦੀ ਗੱਲ 'ਚ ਹੀ ਲੜਨ ਲੱਗ ਗਏ। ਮੈਨੂੰ ਕਹਿੰਦੇ ਮੈਂ ਮਰ ਜਾਣਾ, ਉਹਨੇ ਮੇਰਾ ਫੋਨ ਲੈ ਲਿਆ।
कितने बच्चे हैं आपके?
ਇੱਕ ਹੀ ਕੁੜੀ ਆ, ਇੱਕ ਹੀ ਕੁੜੀ ਆ, ਅੰਕਲ।
ਕਿੰਨੇ ਪੈਸੇ ਕਿੰਨੇ ਲਿੱਤੇ ਹੋਏ ਸੀਗੇ ਤੁਸੀਂ?
उसको लेके गए कहीं आप डॉक्टर के पास? आपको है कैसे क्या खाया उसने, क्या खाया?
ਨਹੀਂ, ਸ਼ਰਾਬ ਪੀਤੀ ਸੀ ਬਸ।
ਸੁਸਾਈਡ ਕੈਸੇ ਕੀਆ ਉਨਹੋਂਨੇ?
ਸਾਨੂੰ ਬਾਹਰ ਕੱਢ ਦਿੱਤਾ। ਮੈਨੂੰ ਕਹਿੰਦੇ ਮਰਨਾ ਹੈ। ਮੈਂ ਮੈਂ ਕਿਹਾ ਵੀ ਪਹਿਲਾਂ ਵੀ ਏਦਾਂ ਹੀ ਕਰ ਚੁੱਕੇ ਨੇ, ਨਹੀਂ ਕੁਝ ਕਰਨਾ ਉਹਨੇ। ਮੇਰੇ ਨਾਲ ਕਈ ਵਾਰੀ ਲੜਾਈ ਹੋਈ ਹੈ, ਦਰਵਾਜ਼ਾ ਖੋਲ ਦਿੰਦੇ ਸੀਗੇ। ਮੈਨੂੰ ਨਹੀਂ ਪਤਾ ਸੀ ਐਵੇਂ ਕਰ ਲੈਣਾ। ਮੈਂ ਇਹਨਾਂ ਨੂੰ ਬੁਲਾਇਆ, ਫਿਰ ਉਹ ਦਰਵਾਜ਼ਾ ਖੋਲਿਆ ਨਹੀਂ, ਫਿਰ ਮੈਂ ਦਰਵਾਜ਼ਾ ਤੋੜਿਆ ਤਾਂ ਦੇਖਿਆ ਤਾਂ ਉੱਪਰ ਲਟਕੇ ਪਏ ਸੀ।
ਐਸਾ ਕੀ ਮਾਮਲਾ ਜਿਹੜਾ ਸੁਸਾਈਡ ਦਾ?
ਹਾਂਜੀ, ਸਾਨੂੰ ਇਤਲਾਹ ਮਿਲੀ ਆ ਵੀ ਇਹ ਪ੍ਰਵਾਸੀ ਆ ਗੁਰੂਦੇਵ, ਵੀ ਇਹਨੇ ਖੁਦਕੁਸ਼ੀ ਕਰ ਲਈ ਤੇ ਅਹ, ਕੱਪੜੇ ਨਾਲ ਆਪਣੇ ਕਮਰੇ ਨੂੰ ਗੇਟ ਬੰਦ ਕਰ ਲਿਆ ਸੀ ਕਮਰੇ ਦਾ। ਤੇ ਹੁਣ ਅਸੀਂ ਪਹੁੰਚੇ ਹਾਂ, ਲਾਸ਼ ਬੈੱਡ ਤੇ ਵੀ ਆ, ਮਾਤਾ ਜੀ ਪ੍ਰੈਜ਼ੈਂਟ ਆ ਇੱਥੇ ਤੇ ਬ੍ਰਦਰ ਆ।
ਸੁਸਾਈਡ ਦਾ ਇਹਦੇ ਅਹ, ਗਲ ਫਾਹਾ ਲੈ ਕੇ ਕੀਤੀ ਜੀ ਕੀਤੀ?
ਜੀ ਜੀ।
ਕਿੰਨੇ ਕੁ ਵਜੇ ਦੀ ਘਟਨਾ ਜੀ ਇਹ?
ਇਹ ਕਰੀਬ ਅੱਧੇ ਪੌਣੇ ਘੰਟੇ ਦੀ ਪਹਿਲਾਂ ਦੀ ਹੋ ਗਈ। ਸਾਨੂੰ ਪੰਦਰਾਂ ਕੁ ਮਿੰਟ ਹੋਏ ਨੇ ਹੁਣ ਆਏ ਨੂੰ, ਅਸੀਂ ਨਾਲ ਮੌਕੇ ਤੇ ਹੀ ਆ ਗਏ ਉਹਦੇ ਤੁਰੰਤ।
ਸੁਸਾਈਡ ਦੇ ਕਾਰਨ ਦਾ ਕੁਝ ਪਤਾ ਲੱਗਿਆ ਜੀ?
ਅਜੇ ਤਾਂ ਕੁਛ ਨਹੀਂ, ਕੋਈ ਸਟੇਟਮੈਂਟ ਨਹੀਂ ਆਈ ਸਾਨੂੰ ਦਿੱਤੀ ਜੀ।
ਹਾਂਜੀ।
ਫਿਲਹਾਲ ਤਾਂ ਹੁਣ ਡੈੱਡ ਬੋਡੀ ਅਸੀਂ ਹਸਪੀਟਲ ਚ ਰਖਾਵਾਂਗੇ।
ਜਾਂ ਪਰਿਵਾਰ ਕਹਿੰਦੇ ਉਹ ਤਾਂ ਕਰਜ਼ਾ ਕੁਰਜ਼ਾ ਸੀਗਾ, ਕੋਈ ਐਸੀ ਗੱਲ?
ਅਜੇ ਤਾਂ ਕੁਝ ਦੱਸਿਆ ਨਹੀਂ, ਸਟੇਟਮੈਂਟ ਜੋ ਲਿਖਾਂਗੇ ਉਹਦੇ ਆਧਾਰ ਤੇ ਅੱਗੇ ਅਸੀਂ ਫਰਦਰ ਤਫਤੀਸ਼ ਪੜਤਾਲ ਕਰਾਂਗੇ।
ਕੋਈ ਕੋਈ ਸੁਸਾਈਡ ਨੋਟ ਮਿਲਿਆ ਜੀ ਕੋਈ?
ਜੀ ਨਹੀਂ।